ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਹੈਗਾ ਜੀ ਮੋਗਾ। ਬਾਈ ਰਣਜੀਤ ਦੇ ਘਰੋਂ ਇੱਕ ਤਾਜੀ ਸੱਜਰ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਆ। ਦੁੱਧ ਮਿੱਤਰੋ ਫੁੱਲ ਬਟਾ ਫੁੱਲ ਤਿਆਰ ਆ। ਕਿੰਨਾ ਦੁੱਧ ਤਿਆਰ ਆ, ਉਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ। ਜੇ ਆਪਾਂ ਕੱਦ ਕਾਠ ਦੀ ਗੱਲ ਕਰੀਏ ਤਾਂ ਕੱਦ ਕਾਠ ਵੀ ਮਿੱਤਰੋ ਫੁੱਲ ਹੈ, ਬੇਲ ਚੰਗੀ ਹੈ, ਥਣ ਲੇਵੇ ਦੀ ਵੀ ਪੂਰੀ ਸਾਫ਼ ਹੈ।
ਹਰਿਆਣੇ ਚ ਲਿਆਂਦੀ ਵੀ ਆਪਣੀ।
ਤੇ ਪੂਰੀ ਡਿਟੇਲ ਆਪਾਂ ਬਾਈ ਤੋਂ ਹੀ ਲੈਂਦੇ ਆ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਠਾਕ ਜੀ।
ਆਪਣਾ ਪਿੰਡ ਹੈਗਾ ਸੁਖਾਨੰਦ, ਘਰ ਕਿਹੜੇ ਰਾਹ ਤੇ ਇਹ?
ਹਾਂਜੀ, ਸੁਖਾਨਾ। ਕੱਚਾ ਕੋਠੇ ਵਾਲਾ ਰਾਹ ਵੱਜਦਾ ਜੀ।
ਕੋਠੇ ਵਾਲਾ।
ਹਾਂਜੀ ਹਾਂਜੀ।
ਮੱਝ ਥੱਲੇ ਦੁੱਧ ਕਿੰਨਾ ਤਿਆਰ ਆ ਹੁਣ?
ਦੁੱਧ ਜੀ ਹੁਣ ਇਸ ਵਕਤ 19-20 ਕਿਲੋ ਤਿਆਰ ਹੈ ਜੀ।
19-20 ਕਿਲੋ ਤਿਆਰ ਹੈ।
ਹਾਂਜੀ ਹਾਂਜੀ।
ਕਿਹੜੀ ਜਗ੍ਹਾ ਤੋਂ ਆਈ ਵੀ ਹੈ?
ਇਹ ਹਰਿਆਣੇ ਤੋਂ ਜੀ।
ਪਹਿਲੇ ਸੂਏ, ਹੁਣ ਦੂਜਾ ਸੂਆ।
ਹਾਂਜੀ। ਹੁਣ ਦੂਜਾ ਸੂਆ, ਪਹਿਲਾ ਸੂਆ ਵੀ ਆਪਾਂ ਚੋਈ ਹੈ ਤੇ ਹੁਣ ਵੀ ਆਪਣੇ ਕੋਲ ਸੂਈ ਹੈ।
ਠੀਕ ਹੈ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਤਕਰੀਬਨ 25 ਕੁ ਦਿਨ ਹੋ ਗਏ ਹੋਣੇ।
25 ਕੁ ਦਿਨ। ਮਗਰ ਤੋਰੋ ਇੱਕ ਮਿੰਟ।
ਕੱਟਾ ਜੀ।
25 ਦਿਨ ਮਿੱਤਰੋ ਹੋ ਗਏ ਸੂਈ ਨੂੰ, ਮਗਰ ਕੱਟਾ, ਥਣ ਲੇਵੇ ਦੀ ਪੂਰੀ ਸਾਫ਼ ਹੈ, ਕੱਦ ਕਾਠ ਬੇਲ ਫੁੱਲ ਤੇ ਤੁਰਦੀ ਦਾ ਹਵਾਨਾ ਆਪਾਂ ਤੁਹਾਨੂੰ ਦਿਖਾਵਾਂਗੇ।
ਇਹ ਵੀ ਮੈਂ ਬਾਹਰ ਢਿੱਲਾ ਰਹਿਣਾ ਥੋੜਾ ਜਿਹਾ ਕਰਕੇ ਤੇ ਵੇਚਦੇ ਹਾਂ।
ਹਾਂਜੀ, ਤਾਂ ਕਰਕੇ ਵੇਚਦੇ ਹੋ? ਠੀਕ ਹੈ।
ਜਵਾਕ ਬਾਹਰ ਹੈ ਤੇ
ਬੱਚੇ ਬਾਈ ਦਾ ਕਹਿੰਦਾ ਵੀ ਬਾਹਰ ਹੈ, ਆਪ ਢਿੱਲਾ ਰਹਿੰਦਾ ਤਾਂ ਕਰਕੇ ਵੇਚਦਾ। ਫਿਕਸ ਹਵਾਨੇ ਦੀ ਹੈ ਤੇ 19-20 ਲੀਟਰ ਜਿਹੜਾ ਦੁੱਧ ਤਿਆਰ ਆ।
ਉਹ ਮੈਂ ਜੀ ਕੋਈ ਕਿਸੇ ਪੱਖੋਂ ਵੀ ਕਮੀ ਨਹੀਂ ਆਪਾਂ
ਬੱਚਾ ਕਿਹੜੇ ਸੀਮਨ ਦਾ ਉਹ?
ਹੈ ਜੀ।
ਕਿਹੜੇ ਸੀਮਨ ਦਾ ਬੱਚਾ ਉਹ ਕੱਟਾ?
ਬੱਚਾ ਮੋਹਰਾ ਨਸਲ ਦਾ ਝੋਟਾ ਇੱਥੇ ਆਪਣੇ ਹੈਗਾ, ਆਪਣੇ ਪਿੰਡ ਹੀ ਹੈ।
ਪਿੰਡ 'ਚ ਹੀ ਆ।
ਹਾਂਜੀ ਹਾਂ।
ਸੋ ਦੇਖ ਸਕਦੇ ਹੋ ਤੁਸੀਂ ਮਿੱਤਰੋ, ਜਿਹੜੇ ਵੀ ਵੀਰ ਭਰਾ ਨੂੰ ਕਿਸੇ ਨੇ
ਝੋਟੇ ਤੇ ਬਣੀ ਸੀ, ਪਹਿਲਾਂ ਵੀ ਝੋਟੇ ਤੇ ਬਣੀ।
ਦੋ ਟਾਈਮ ਆਪਦੀ ਤਸੱਲੀ ਕਰਕੇ ਮਿੱਤਰੋ ਤੁਸੀਂ ਸੌਦਾ ਕਰ ਸਕਦੇ ਹੋ। ਤੇ ਮੁੱਲ ਵੀ ਆਪਾਂ ਜਾਇਜ਼ ਜਿਹਾ ਕਰਾਵਾਂਗੇ, ਕਿਉਂਕਿ ਜੇ 19-20 ਲੀਟਰ ਵਾਲੀਆਂ ਦਾ ਤੁਹਾਨੂੰ ਪਤਾ ਵੀ ਰੇਟ ਕਿੰਨਾ ਹੁੰਦਾ, ਬਿਲਕੁਲ ਆਪਾਂ ਜਾਇਜ਼ ਜਿਹਾ ਰੇਟ ਕਰਾਵਾਂਗੇ। ਥਣ ਲੇਵੇ ਦੀ ਫੇਰ ਕਹਿੰਦੇ ਪੂਰੀ ਸਾਫ਼ ਹੈ, ਫਿਕਸ ਹਵਾਨੇ ਦੀ, 19-20 ਲੀਟਰ ਬਾਈ ਕਹਿੰਦਾ ਵੀ ਦੁੱਧ ਤਿਆਰ ਹੈ। ਦੋ ਟਾਈਮ ਕੋਈ ਤਸੱਲੀ ਕਰਨਾ ਚਾਹੁੰਦਾ ਹੋਵੇ।
ਹਾਂਜੀ, 2 ਦਿਨ 4 ਦਿਨ ਜਦੋਂ ਮਰਜ਼ੀ ਆਦਾ ਤਸੱਲੀ ਕਰਕੇ ਵੇਖ ਲਿਆ।
ਠੀਕ ਹੈ। ਤੇ ਰੇਟ ਕੀ ਕਰਤਾ ਜੀ?
ਜੇ ਕਿਸੇ ਬੰਦੇ ਨੇ ਦੂਰੋਂ ਵੀ ਬਾਈ ਚਾਂਸ ਆਪਾਂ ਲਾਈਵ ਚੁਆਈ ਵੀ ਕਰਾ ਕੇ ਅਗਲੇ ਨੂੰ ਕੰਡੇ ਤੇ ਦੁੱਧ ਦੁੱਧ ਤਲਾ ਦਾਂਗੇ।
ਠੀਕ ਹੈ, ਮੰਨ ਲਾ ਵੀ ਇੱਕ ਟਾਈਮ ਅਗਲਾ ਚੋਲੇ ਹਨਾ, ਦੂਜੇ ਟਾਈਮ ਮੰਨ ਲਾ ਆਪਦਾ ਚੋ ਕੇ ਦਿਖਾ ਦਿਓਗੇ ਲੈ ਹਨਾ ਵੀਡੀਓ ਕਾਲ 'ਚ।
ਹਾਂਜੀ ਹਾਂ, ਲਾਈਵ ਚ। ਹਾਂਜੀ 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 ਹਾਂਜੀ।
ਠੀਕ ਹੈ। ਰੇਟ ਕੀ ਕਰਤਾ ਜੀ?
ਰੇਟ ਆਪਣਾ 2.10 ਜੀ।
2.10, ਮਾਣ ਤਾਣ ਹੋ ਜੂ।
ਮਾਨ ਮਾਨ ਕਰਦਾ ਜੀ।
ਠੀਕ ਹੈ।
ਹਾਂਜੀ, ਮਾਨ ਤਾਨ।
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
94636 ਜੀ 21123।
ਹਾਂਜੀ, 94636 21 123।
123।
ਸੋ ਵੀਡੀਓ ਥੋੜ੍ਹੀ ਜਿਹੀ ਮਿੱਤਰੋ ਲੇਟ ਹੋ ਗਈ, ਸ਼ਾਮ ਹੋ ਗਿਆ, ਕਿਉਂਕਿ ਤੁਹਾਨੂੰ ਪਤਾ ਵੀ ਆਵਾਜਾਈ ਹੁਣ ਮਿੱਤਰੋ ਰੋਡਾਂ 'ਤੇ ਵੱਧ ਗਈ ਹੈ ਤੇ ਥੋੜ੍ਹੀ ਜਿਹੀ ਲੇਟ ਵੀਡੀਓ ਹੋ ਚੁੱਕੀ ਹੈ। 19-20 ਕਿਲੋ ਫਿਰ ਕਹਿਣਾ ਵੀ ਦੁੱਧ ਬਾਈ ਕਹਿੰਦਾ ਵੀ ਤਿਆਰ ਆ, ਦੋ ਟਾਈਮ ਆਪਦੀ ਤੁਸੀਂ ਤਸੱਲੀ ਕਰ ਸਕਦੇ ਹੋ। ਹਰਿਆਣੇ ਦੇ ਵਿੱਚੋਂ ਬਾਈ ਕਹਿੰਦਾ ਵੀ ਆਈ ਵੀ ਹੈ ਤੇ ਧਾਰ ਗੰਨੇ ਵਰਗੀ ਆ, ਵਜਨ ਚੰਗਾ, ਕੱਦ ਕਾਠ ਫੁੱਲ ਹੈ।
ਧਾਰ ਐ ਗੰਨੇ ਵਰਗੀ ਆ, ਪੋਲੀ ਕੀ ਧਾਰ ਆ ਜਮਾਂ।
ਸੋ ਕੋਈ ਮਿੱਤਰੋ ਬਰੀਡ 'ਤੇ ਕੰਮ ਕਰਨਾ ਚਾਹੁੰਦਾ ਹੋਵੇ ਤਾਂ ਬੇਫਿਕਰ ਕੇ ਤੁਸੀਂ ਸੌਦਾ ਕਰ ਸਕਦੇ ਹੋ।
ਤੇ ਜੇਕਰ ਕਿਸੇ ਵੀ ਵੀਰ ਨੇ ਮਿੱਤਰੋ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਆ ਜੀ 98724 82124। ਮੁਰ੍ਹਾ ਨਸਲ ਦਾ ਸਾਹਣ ਦਾ ਮਿੱਤਰੋ ਬੱਚਾ ਕੱਟਾ, 25 ਕੁ ਦਿਨ ਹੋ ਗਏ ਬਾਈ ਕਹਿੰਦਾ ਵੀ ਸੂਈ ਨੂੰ, ਤੇ ਕੋਠੇ ਵਾਲੇ ਰਾਹ ਤੇ ਬਾਈ ਦਾ ਘਰ ਹੈ। ਸੋ ਵਜਨ ਚੰਗਾ, ਚੰਗੀ ਸਮੀ ਵੀ ਆ। ਸੋ ਸਾਰੇ ਵੀਰਾਂ ਦਾ ਧੰਨਵਾਦ।
ਇੱਕ ਆ ਵੈੜ ਦੀ ਬਾਈ ਜੀ
ਹਾਂਜੀ, ਇੱਕ ਬਾਈ ਕੋਲੇ ਮਿੱਤਰੋ ਆਹ ਵਹਿੜ ਵਿਕਾਊ ਹੈ ਤੇ ਬਣੀ ਹੈ ਜੀ ਇਹ?
ਗਿਰ ਨਸਲ ਦੀ ਹੈ, ਬਣੀ ਵੀ ਆ, ਹਾਂਜੀ।
ਠੀਕ ਹੈ, ਤੇ ਕੀ ਰੇਟ ਕਰਨਾ ਹੈ?
15 ਕੁ ਦਿਨ, 15-20 ਦਿਨ ਹੋ ਗਏ ਤੇ ਇਹਦਾ 35,000 ਰੁਪਏ।
35,000 ਮੁੱਲ ਹੈ, 15-20 ਦਿਨਾਂ ਦੀ ਬਣੀ ਵੀ ਹੈ ਤੇ ਗਿਰ ਤੇ ਸਾਹੀਵਾਲ ਦਾ ਥੋੜਾ ਜਿਹਾ ਕ੍ਰਾਸ ਹੈ ਤੇ ਕੱਦ ਕਾਠ ਮਿੱਤਰੋ ਚੰਗਾ, ਵਜਨ ਚੰਗਾ ਤੇ ਮੁੱਲ 35,000 ਆ।
ਗਿਰ ਨਸਲ ਦੀ ਹੈ ਇਹ। ਹਾਂ, ਸਾਹੀਵਾਲ ਦੀ ਹੈ। ਹਾਂਜੀ।
ਜਿਹੜੇ ਵੀ ਵੀਰ ਭਰਾ ਨੂੰ ਪਸੰਦ ਆਉਂਦੀ ਹੈ।
ਠੀਕ ਆ, ਗਿਰ ਦਾ ਭਰਾਇਆ ਵਾ ਸੀ ਇਹਦਾ ਸਾਹੀਵਾਲ ਦੇ।
ਠੀਕ ਹੈ, ਟੀਕਾ ਬਾਈ ਕਹਿੰਦਾ ਗਿਰ ਦਾ ਭਰਾਇਆ, ਕੋਈ ਫੋਟ ਨਹੀਂ, ਕੋਈ ਸਾਖ ਨਹੀਂ, ਸੋਹਣਾ ਵਜਨ ਹੈ। ਧੰਨਵਾਦ।